ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਰਨਾਲਾ ਵਿੱਚ ਦਿਨ ਦਿਹਾੜੇ 70 ਲੱਖ ਦੇ ਗਹਿਣੇ ਚੋਰੀ ਹੋ ਗਏ। ਪਰਿਵਾਰ ਮੁਤਾਬਿਕ ਘਰ ਵਿੱਚ 60 ਤੋਲੇ ਸੋਨਾ, ਚਾਂਦੀ ਤੇ 50,000 ਦੀ ਨਕਦੀ ਪਈ ਸੀ ਤੇ ਚੋਰ ਸਾਰਾ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ। ਮਾਮਲਾ ਗੀਤਾ ਭਵਨ ਦੇ ਕੋਲ ਰਿਹਾਇਸ਼ੀ ਖੇਤਰ ਦਾ ਹੈ।
ਮੇਰਾ ਨਾਮ ਸ਼ਾਲੂ ਹੈ। ਹਾਂਜੀ, ਅਸੀਂ ਇੱਧਰ ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਿਹਾਇਸ਼ ਹੈ, ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ। ਮਤਲਬ ਅੱਜ ਦੁਸਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ। ਛੋਟੀ ਮੇਰੀ ਦੇਵਰਾਣੀ ਘਰੇ ਸੀਗੀ, ਪਰ ਜਦੋਂ 2 ਕੁ ਘੰਟਿਆਂ ਬਾਅਦ ਮਤਲਬ ਉੱਧਰ ਫੋਨ ਆਇਆ ਵੀ ਸਾਰਾ ਕੁਛ, ਸਾਰੇ ਗੇਟ ਖੁੱਲ੍ਹੇ ਪਏ ਆ, ਪਿਛਲੇ ਅਲਮਾਰੀਆਂ ਫਰੋਲੀਆਂ ਵੀ ਹੈ, ਵੀ ਅਲਮਾਰੀਆਂ 'ਚ ਕੁਛ ਵੀ ਨਹੀਂ ਹੈਗਾ ਗਾ, ਵੀ ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਤੋਲੇ ਸੋਨਾ, ਮੰਮੀ ਦਾ, ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ 'ਚ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕਿੰਨੇ ਲੱਖ ਦੀ ਹੋਈ ਹੈ?
ਮਤਲਬ ਅਗਰ ਆਪਾਂ ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਵਾਇਆ ਜਾਵੇ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਜੀ?
ਹਾਂਜੀ, ਆਏ ਸੀਗੇ, ਪੁਲਿਸ ਟੀਮ ਆਈ ਸੀਗੀ, ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ, ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ। ਹਜੇ ਤਾਂ
ਇਹ ਪਤਾ ਲੱਗਿਆ ਕੋਈ ਵਿਅਕਤੀ ਦਾ ਜਿਹੜਾ ਚੋਰ ਸੀਗਾ?
ਮਤਲਬ ਛੋਟਾ ਬੱਚਾ ਕੋਈ ਕਹਿ ਰਿਹਾ ਸੀ ਵੀ ਗਲੀ 'ਚ ਐਂ ਕੋਈ ਮਾਸਕ ਪਹਿਨ ਕੇ ਘੁੰਮ ਰਿਹਾ ਸੀਗਾ, ਪਰ ਮਤਲਬ ਸ਼ੋਰਿਟੀ ਨਹੀਂ ਹੈ ਵੀ ਉਹੀ ਪਰਸਨ ਸੀ ਜਾਂ ਕੋਈ ਹੋਰ ਸੀਗਾ ਵੀ।
ਕਿਹੋ ਜਿਹਾ ਕੱਪੜੇ ਲੀੜੇ ਉਹਦੇ ਪਾਏ ਹੋਏ ਸੀ, ਕੀ ਕੁਝ ਸੀਗਾ ਉਹ?
ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀਗੀ, ਬਲੈਕ ਪੈਂਟ ਪਾਈ ਵੀ ਸੀ, ਮੂੰਹ 'ਤੇ ਮਾਸਕ ਸੀਗਾ ਲਿੱਤਾ ਹੋਇਆ, ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਹੈ ਵੀ ਕੌਣ ਕਿਹਨੇ ਕੀਤਾ ਹੈ ਸਾਰਾ ਕੁਛ।
ਨਾਮ ਹਰਿੰਦਰ ਕੁਮਾਰ ਆ। ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ੋਪ ਆ। ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰੇ, ਉਹਨਾਂ ਦਾ ਟੈਲੀਫੋਨ ਆਇਆ ਵੀ ਘਰੇ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ, ਚੋਰੀ ਕਿੰਨੀ ਕੁ ਹੈਗੀ, ਕੀ ਕੁਛ ਲੈ ਕੇ ਗਏ ਆ?
ਤਕਰੀਬਨ 50-60 ਤੋਲੇ ਸੋਨਾ ਗਾ ਜੀ ਅਤੇ 40-50 ਹਜ਼ਾਰ ਰੁਪਇਆ ਕੈਸ਼ ਆ।
ਸਰ, ਘਰੇ ਕੋਈ ਹੈ ਨਹੀਂ ਸੀ ਉਸ ਵਕਤ ਜਦੋਂ ਚੋਰੀ ਹੋਈ ਹੈ?
ਘਰੇ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ, ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ, ਤੇ ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸਿਸ ਦਾ ਸੀਗਾ। ਪੁਰਾਣਾ ਸਿਉਣਾ ਸੀਗਾ ਘਰੇ ਜੋ ਵੀ ਹੈ।
ਥੋੜ੍ਹਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਆ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੁਟੇਜ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਟਰੇਸ ਕਰਾਂਗੇ।
ਅੰਮ੍ਰਿਤਸਰ ਵਿੱਚ ਉਸ ਸਮੇਂ ਹੰਗਾਮਾ ਖੜਾ ਹੋ ਗਿਆ ਜਦੋਂ ਇੱਕ ਪਤੀ ਪਤਨੀ ਨੂੰ ਖਾਣ ਵਾਲੀ ਦੁਕਾਨ ਤੇ ਔਰਤ ਨਾਲ ਛੇੜਛਾੜ ਕੀਤੀ ਗਈ। ਜਦੋਂ ਔਰਤ ਤੇ ਉਸਦੇ ਪਤੀ ਨੇ ਵਿਰੋਧ ਕੀਤਾ ਤਾਂ 5-6 ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਪੀੜਤ ਪਰਿਵਾਰ ਨੇ ਕਿਹਾ ਹੈ ਕਿ ਹਮਲਾ ਕਰਨ ਵਾਲਿਆਂ ਨੇ ਗਲਤ ਕਮੈਂਟ ਕੀਤੇ ਸਨ ਤੇ ਉਹਨਾਂ ਨੂੰ ਪਤਾ ਸੀ ਕਿ ਛੇੜਛਾੜ ਕਰਨ ਵਾਲੇ ਕੌਣ ਹਨ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਨਾ ਰਿਤੂ।
ਹਾਂਜੀ, ਕੀ ਗੱਲਬਾਤ ਹੋਈ?
ਅਸੀਂ ਗਏ ਸੀ ਇੱਥੇ ਢਾਬ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ ਮੋਮੋਸ ਖਾਣੇ ਸੀ, ਉੱਥੇ ਗਏ।
ਥੱਲੇ ਕਰ ਥੋੜੀ।
ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ, ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ ਇਹਨਾਂ ਨੇ, ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ। ਪੈਰ ਚ ਸੱਤ ਅੱਠ ਜਾਣੇ ਹੈਗੇ ਸੀ।
ਕਿੰਨੇ ਜਾਣੇ ਸੀ ਉਹ? ਕਿਹੜੀ ਚੀਜ਼ ਤੇ ਵਾਰ ਕੀਤਾ ਉਹਨਾਂ ਨੇ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਕਦੋਂ ਗੱਲਬਾਤ ਹੋਈ?
ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਅੱਛਾ, ਕਿੰਨੇ ਕੁ ਮੁੰਡੇ ਸੀਗੇ ਉਹ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ ਦੇ?
ਸਾਡੇ ਕੋਲ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਆ, ਅਸੀਂ ਵੀਡੀਓ।
ਹੁਣ ਕਿੱਥੇ ਕਿੱਥੇ ਸੱਟ ਲੱਗੀ ਹੈ ਤੁਹਾਡੇ ਘਰ ਵਾਲੇ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਜੀ। ਹੁਣ
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ।
ਅੱਛਾ, ਹੁਣ ਪੁਲਿਸ ਕੋ ਆਏ ਹੋ, ਕੀ ਮੰਗ ਕੀ ਕਰਦੇ ਪਏ?
ਹਾਂਜੀ, ਅਸੀਂ ਹੁਣ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲਿਆਂ ਨੂੰ ਤੇ ਪਰਚਾ ਹੋਏਗਾ ਹੁਣ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਇਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ।
ਢਾਬ ਤੇ ਹੋਇਆ ਵਾ।
ਠੀਕ। ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਇਹ ਦੋਨੇ ਜਣੇ ਗਏ ਨੇ ਉੱਥੇ ਮੋਮੋਸ ਖਾਣ, ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਸੀ ਉਹ ਮੁੰਡੇ, ਤੇ ਉਹਨੇ ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿਉਂ ਇੰਝ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਜ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸਿਰ 'ਤੇ।
ਦਾਤਰ ਮਾਰ ਕੇ ਸਿਰ 'ਚ।
ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ, ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਹੋਰ ਜਿਹੜੇ ਜਿਸ ਤਰ੍ਹਾਂ ਆਮ ਫੜ ਲੈਂਦੇ ਆ ਨਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਆਸ ਕਰਦੇ ਹੋ? ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਕੋ ਆਏ, ਕੀ ਸਵਾਲ?
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ, ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ ਉਸ ਤਰ੍ਹਾਂ ਹੋਵੇ ਕਾਰਵਾਈ, ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ।
ਠੀਕ ਹੈ।
ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੋਂ ਪੂਰਾ ਕਾਰਵਾਈ ਹੋਣੀ ਚਾਹੀਦੀ।
ਤੇ ਅਸੀਂ ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ ਇਹ ਕੀਤਾ ਵਾ।
ਮਾਤਾ ਜੀ, ਤੁਹਾਡਾ ਕੱਲਾ ਕੱਲਾ ਮੁੰਡਾ ਵਾ?
ਮੇਰਾ ਇਕੱਲਾ ਹੀ ਪੁੱਤਰ ਆ, ਇੱਕੋ ਹੀ।
ਕਹਿ ਦੋ ਪਾਪਾ ਵੀ ਨਹੀਂ ਆ।
ਇਹ ਉਹਦਾ ਪਿਓ ਵੀ ਹੁਣੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਉੱਪਰ ਆ ਇੱਥੇ ਖਾਈ ਦੇ ਰਹਿਣ ਵਾਲੇ ਆ, ਚਰਚ ਵਾਲੀ ਗਲੀ 'ਚ,
ਠੀਕ ਹੈ ਜੀ।
ਹਾਂਜੀ, ਚਰਚ ਵਾਲੀ ਗਲੀ 'ਚ।
ਚਰਚ ਵਾਲੀ ਗਲੀ ਤੇ ਰਹਿਣ ਵਾਲੇ ਆ। ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹਾਂ, ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਵਾਈਫਾਂ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ ਤੇ ਅੰਦਰਾਂ ਚ ਲੈ ਕੇ ਬਹਿਣ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਜੇ ਕਿਸੇ ਦੀਆਂ ਵਾਈਫਸ ਨਾਲ ਆਂਦੀਆਂ ਵਾ।
ਹੈਂ, ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ।
ਠੀਕ। ਮੁੰਡੇ ਮੁੰਡੇ ਪਛਾਣ ਚ ਹੈਗੇ, ਮਹੱਲੇ ਦੇ ਆ ਕਿ
ਇਹ
ਹਾਂਜੀ, ਬਾਹਰ ਦੇ ਹੀ ਹੈਗੇ ਆ।
ਬਾਹਰ ਦੇ ਆ?
ਉਂਝ ਪਤਾ ਵਾ ਨਾ ਮੁੰਡਿਆਂ ਦਾ,
ਠੀਕ ਹੈ।
ਉਹ ਤੁਹਾਨੂੰ ਦੱਸ ਦੇਣ ਅੱਜ ਕਰੀ ਦਾ।
ਇਹਨਾਂ ਨੂੰ ਪਤਾ ਲੱਗੇਗਾ ਹੁਣ ਕਿੱਦਾਂ ਕਿਸੇ ਕੁੜੀ ਨਾਲ ਏਦਾਂ ਕਰੀਦਾ ਨਾ, ਸਾਰਾ ਪਤਾ ਲੱਗੇਗਾ ਹੁਣ।
ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀ ਨਾ ਕਰੀਏ।
ਤੇ ਉਹਨਾਂ ਛੇੜਛਾੜ ਕਰੋ, ਉਹਨੂੰ ਗਲਤ ਕਮੈਂਟ ਕਰੋ।
ਹਾਂ ਹਾਂ।
ਡੇਰਾ ਬਾਬਾ ਨਾਨਕ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਗਏ। ਤੇ ਇਹ ਮੌਕੇ ਤੇ ਆਪ ਵਿਧਾਇਕ ਗੁਰਦੀਪ ਰੰਧਾਵਾ ਨੇ ਕਿਹਾ ਕਿ ਅੱਜ ਸ਼੍ਰੀ ਰਾਮ ਜੀ ਦੇ ਦੱਸੇ ਮਾਰਗ ਤੇ ਚੱਲਣ ਦੀ ਲੋੜ ਹੈ।
ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਦੁਸਹਿਰਾ, ਜਿਹੜਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਤਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਪਵਿੱਤਰ ਧਰਤੀ 'ਤੇ ਆਪਾਂ ਮਨਾ ਰਹੇ ਹਾਂ, ਇਹਦੇ ਤੋਂ ਇੱਕ ਭਾਈਚਾਰਕ ਸਾਂਝ ਜਿਹੜੀ ਆ ਉਹਦਾ ਵੀ ਜਿਹੜਾ ਵਾ ਇੱਕ ਮੈਸੇਜ ਬਹੁਤ ਵਧੀਆ ਜਾਂਦਾ ਕਿ ਸਾਰਾ ਸ਼ਹਿਰ ਔਰ ਲੋਕ ਇਕੱਠੇ ਮਿਲ ਕੇ ਪਿਛਲੇ ਰੋਜ਼ ਇੱਥੇ ਜਿਹੜਾ ਆਪਾਂ ਕਰਦੇ ਰਹੇ ਹਾਂ ਪ੍ਰੋਗਰਾਮ ਰਾਮਲੀਲਾ ਦਾ ਵੀ, ਉਹ ਵੀ ਮੇਰੇ ਖਿਆਲ ਵੀ ਇਹੋ ਜਿਹੇ ਤਿਉਹਾਰ ਜਿਹੜੇ ਨੇ ਅਲੋਪ ਹੁੰਦੇ ਜਾ ਰਹੇ ਨੇ, ਲੋਕਾਂ ਦਾ ਕਰੇਜ਼ ਘੱਟ ਰਿਹਾ, ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਹਨਾਂ ਤੋਂ ਤਿਉਹਾਰਾਂ ਤੋਂ ਦੂਰ ਹੋ ਜਾ ਰਹੀ ਹੈ। ਇਹਦੇ ਨਾਲ ਆਪਣੇ ਜਿਹੜੇ ਵਡੇਰੇ ਨੇ ਉਹਨਾਂ ਨੂੰ ਯਾਦ ਕਰਨ ਦਾ ਇੱਕ ਮੌਕਾ ਹੁੰਦਾ। ਤਾਂ ਮੈਂ ਸਮਝਣਾ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਦੇ ਵਿੱਚ ਜੁੜਨਾ ਚਾਹੀਦਾ ਔਰ ਇਤਿਹਾਸ ਜਿਹੜਾ ਉਹ ਆਪਣਾ ਬਚਾ ਕੇ ਰੱਖਣਾ ਚਾਹੀਦਾ। ਮੈਂ ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ 'ਤੇ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਜਿੱਦਾਂ ਨੇਕੀ ਦੀ ਬਦੀ ਤੇ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ? ਨੇਕੀ ਦੀ ਬਦੀ ਤੇ।
ਬਿਲਕੁਲ ਜੀ, ਇਹ ਇੱਕ ਜਿੱਤ ਦਾ ਪ੍ਰਤੀਕ ਹੈ ਕਿ ਜਿਹੜਾ ਪੁਰਾਣਾ ਇਤਿਹਾਸ ਦੇਖੀਏ ਤਾਂ ਉਹਦੇ 'ਤੇ ਅੱਜ ਦੇ ਦਿਨ ਜਿਹੜਾ ਸੀਗਾ ਸ਼੍ਰੀ ਰਾਮ ਜੀ ਨੇ ਰਾਵਣ ਦੇ ਉੱਤੇ ਜਿਹੜਾ ਉਹਨਾਂ ਨੂੰ ਖਤਮ ਕੀਤਾ ਸੀਗਾ, ਜਿੱਤ ਪ੍ਰਾਪਤ ਕੀਤਾ ਸੀਗਾ, ਉਹਦੇ ਵਜੋਂ ਵੀ ਇਹ ਤਿਉਹਾਰ ਜਿਹੜਾ ਇਹ ਮਨਾਇਆ ਜਾਂਦਾ।
ਰਾਵਣ ਦੇ ਉੱਤੇ ਜਿੱਤ ਪ੍ਰਾਪਤ
ਤਾਂ ਅੱਜ ਦੇਖ ਲਓ, ਹਰ ਸਾਲ ਅੱਜ ਵੀ ਰਾਵਣ ਨੂੰ ਜਿਹੜੀ ਉਹ ਉਹਦਾ ਕਰਨਾ ਕਿ ਤਾਂ ਸੰਸਕਾਰ ਜਿਹੜਾ ਅੱਜ ਫਿਰ ਦੁਬਾਰਾ ਹੋਣਾ।
ਦਹਿ ਸੰਸਕਾਰ
ਤਾਂ ਵਧੀਆ ਆਪਣਾ ਜਿਹੜਾ ਆਪਾਂ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਿਆ ਔਰ ਮੈਨੂੰ ਬਹੁਤ ਵਧੀਆ ਲੱਗਦਾ।
ਬਟਾਲਾ ਵਿੱਚ ਦੁਸ਼ਹਿਰੇ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਗਏ। ਇਸ ਮੌਕੇ ਤੇ ਆਪ ਵਿਧਾਇਕ ਸ਼ੈਰੀ ਕਲਸੀ ਨੇ ਅਗਨੀ ਦਿੱਤੀ ਤੇ ਉਹਨਾਂ ਕਿਹਾ ਕਿ ਅੱਜ ਸ਼੍ਰੀ ਰਾਮ ਜੀ ਦੇ ਦੱਸੇ ਮਾਰਗ ਤੇ ਚੱਲਣ ਦੀ ਲੋੜ ਹੈ ਤੇ ਉਹਨਾਂ ਨੇ ਬਟਾਲਾ ਵਾਸੀਆਂ ਨੂੰ ਵਧਾਈਆਂ ਵੀ ਦਿੱਤੀਆਂ।
ਮੈਂ ਇੱਕ ਗੱਲ ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ। ਮੈਂ ਅੱਗੇ ਵੀ ਇੱਕੋ ਗੱਲ ਕਹਿਣਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ ਆਸ਼ੀਰਵਾਦ ਆ, ਇਹ ਸਾਡੇ 'ਚ ਜਾਨ ਭਰਦਾ, ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ, ਪਰ ਉਸ ਤੋਂ ਬਾਅਦ ਪਿਆਰ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ। ਪਰ ਮੈਨੂੰ ਮਾਣ ਇਸ ਗੱਲ ਦਾ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ। ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ, ਮੇਰਾ ਵੀਰ ਆਸ਼ੂ ਗੋਇਲ, ਵਰੁਣ ਜੀ, ਸਾਰੀ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣਾ ਸ਼ੁਰੂ ਕਰ ਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ੍ਹ ਜੂਗੀ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਅੱਜ ਜਿਹੜਾ ਇਕੱਠ ਜਿਹੜਾ ਵਧਿਆ, ਉਹ ਅੱਜ ਮੈਂ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਡਾ ਵੱਡਾ ਰਾਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ। ਇਹ ਇਹਨਾਂ ਦੀ ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ, ਇਹਨਾਂ ਦਾ ਇਕੱਠ ਭਰਦਾ ਹੈ। ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ, ਆਸ਼ੀਰਵਾਦ ਦੇ ਕੇ ਜਾਂਦੇ ਨੇ, ਬਸ ਇਹੋ ਸਾਡੀ ਤਾਕਤ ਹੈ ਔਰ ਇਸੇ ਤਾਕਤ ਕਰਕੇ ਲੱਗੇ।
ਐਮਐਲਏ ਸਾਹਿਬ, ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ
ਦੇਖੋ, ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁੰਦਾ, ਬਟਾਲਾ ਵਾਸੀ ਜਿਹੜੇ ਨੇ ਇਹ ਮੇਰਾ ਪਰਿਵਾਰ ਹੈ ਔਰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੋਵਾਂ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਉਹ ਜਦੋਂ ਮੈਂ ਮੈਸੇਜ ਦਿੰਦਾ ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ, ਸ਼ੈਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ। ਸੋ ਕਹਿਣ ਦਾ ਭਾਵ ਇਹੋ ਜਿਹੜਾ ਇਹਨਾਂ ਦਾ ਪਿਆਰ ਹੈ ਉਹ ਸਾਡੇ 'ਚ ਜਾਨ ਭਰਦਾ। ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ ਸੀ, ਅੱਜ ਜੇ ਦੁਸ਼ਹਿਰੇ ਦਾ ਇਹ ਕੰਮ ਜਿਹੜਾ ਹੋਇਆ, ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। 40 ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ, ਅੱਜ 115-20 ਫੁੱਟ ਤੇ ਪਹੁੰਚ ਗਏ।
118 ਫੁੱਟ 20 ਫੁੱਟ ਪਹੁੰਚ ਗਿਆ ਜੀ।
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ, ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ। ਸੋ ਬੜੀ ਆਸ ਦੇ ਨਾਲ ਆਉਂਦੇ ਆ ਤੇ ਸਾਡੀ ਟੀਮ ਦੀ ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
ਭਾਜੀ ਵਾਲਾ ਸਮਾਨ ਜਿੰਨ ਵੱਡਾ ਉਰੋਂ ਰੱਖੋ, ਆ ਗਿਆ ਮੈਂ, ਕੱਢ ਕੇ ਰੱਖੋ, ਕੱਢ ਨਾ ਕੱਢ।
ਗੁਰਦਾਸਪੁਰ ਵਿੱਚ ਦੁਸ਼ਹਿਰੇ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਗਏ। ਇਸ ਮੌਕੇ ਤੇ ਆਪ ਨੇਤਾ ਸ਼੍ਰੀ ਰਮਨ ਬਹਿਲ ਨੇ ਅਗਨੀ ਭੇਂਟ ਕੀਤੀ। ਉਹਨਾਂ ਕਿਹਾ ਕਿ ਅੱਜ ਸ਼੍ਰੀ ਰਾਮ ਜੀ ਦੇ ਦੱਸੇ ਮਾਰਗ ਤੇ ਚੱਲਣ ਦੀ ਲੋੜ ਹੈ। ਉਹਨਾਂ ਨੇ ਗੁਰਦਾਸਪੁਰ ਵਾਸੀਆਂ ਨੂੰ ਵਧਾਈਆਂ ਵੀ ਦਿੱਤੀਆਂ।
ਬਾਈ ਦੀ ਕਿਰਪਾ ਦੇ ਨਾਲ ਨਵਰਾਤੇ ਉਹਨਾਂ ਦੇ ਆਸ਼ੀਰਵਾਦ ਨਾਲ, ਮਿਹਰ ਨਾਲ ਸੰਪੂਰਨ ਹੋਏ ਨੇ ਔਰ ਅੱਜ ਦੁਸ਼ਹਿਰੇ ਦਾ ਪਰਵ ਹੈ। ਮੈਂ ਸਮਝਦਾ ਵੀ ਸਾਡੀ ਭਾਰਤ ਦੀ ਉਸ ਪ੍ਰਾਚੀਨ ਔਰ ਅਮੀਰ ਵਿਰਸੇ ਦਾ ਇਹ ਤਿਉਹਾਰ ਖੁਸ਼ੀਆਂ ਭਰਿਆ, ਔਰ ਇਹ ਇੱਕ ਐਸਾ ਤਿਉਹਾਰ ਹੈ ਜਿੱਥੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ, ਅਨਿਆਏ ਦੇ ਖਿਲਾਫ ਲੜਾਈ ਔਰ ਸੱਚ ਦੀ ਜੀਤ ਜਿਹੜੀ ਆ ਉਹ ਇਹ ਤਿਉਹਾਰ ਪ੍ਰੇਰਨਾ ਦਿੰਦਾ। ਔਰ ਮੈਂ ਅੱਜ ਇਸ ਪਾਵਨ ਪਵਿੱਤਰ ਤਿਉਹਾਰ ਦੇ ਉੱਪਰ ਆਪਣੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ। ਅੱਜ ਗੁਰਦਾਸਪੁਰ ਦੇ ਵਿੱਚ ਵੀ ਗੁਰਦਾਸਪੁਰ ਦੁਸ਼ਹਿਰਾ ਮੇਲਾ ਕਮੇਟੀ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਰਿਆੜ ਜੀ ਔਰ ਉਹਨਾਂ ਦੀ ਸਾਰੀ ਸਮੁੱਚੀ ਟੀਮ ਬੜੀ ਮਿਹਨਤ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੇ ਨੇ ਔਰ ਇਹਦੇ ਵਿੱਚ ਸਾਡੇ ਕੋਲ ਬਹੁਤ ਹੀ ਸਤਿਕਾਰਤ ਸ਼ਖਸੀਅਤ ਸ੍ਰੀ ਅਸ਼ੋਕ ਵੈਦ ਜੀ, ਯੋਗੇਸ਼ ਭੰਡਾਰੀ ਜੀ ਔਰ ਬਹੁਤ ਸਾਰੀਆਂ ਰਵੀ ਮਹਾਜਨ ਜੀ ਬੈਠੇ ਨੇ, ਅਸ਼ੋਕ ਜੀ, ਨੰਦਾ ਜੀ ਨੇ, ਸਾਰੇ ਬਹੁਤ ਸਾਰੀਆਂ ਐਸੀਆਂ ਸਤਿਕਾਰਤ ਸ਼ਖਸੀਅਤਾਂ ਨੇ ਸਾਡੇ ਇਲਾਕੇ ਦੀਆਂ ਜਿਹੜੀ ਇਸ ਪਰਵ ਨੂੰ ਮਨਾਉਣ ਦੇ ਵਿੱਚ ਸਹਿਯੋਗ ਵੀ ਦਿੰਦੇ ਨੇ, ਆਪ ਵੀ ਆਪਣੀ ਹਾਜ਼ਰੀ ਵੀ ਭਰਦੇ ਨੇ। ਸੋ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਇਹ ਤਿਉਹਾਰ ਭਗਵਾਨ ਰਾਮ ਦੀ ਜ਼ਿੰਦਗੀ, ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਲੋੜ ਹੈ, ਕਿਉਂਕਿ ਜਿਸ ਵਕਤ ਇਹਨਾਂ ਦਿਨਾਂ ਦੇ ਵਿੱਚ ਰਮਾਇਣ ਦੀ ਗਾਥਾ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ ਔਰ ਜਿਹੜੇ ਸਾਡੇ ਕਲਾਕਾਰ ਰਾਮਲੀਲਾ ਕਰਕੇ ਉਸ ਭਗਵਾਨ ਰਾਮ ਦੀ ਲੀਲਾ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਕਦਰਾਂ ਕੀਮਤਾਂ ਨੂੰ ਅਪਣਾਉਣਾ ਚਾਹੀਦਾ, ਕਿਉਂਕਿ ਸਮਾਜ ਦੇ ਹਰ ਕਿਤੇ ਦੇ ਵਿੱਚ ਬਹੁਤ ਵੱਡਾ ਨਿਗਾਰ ਜਿਹੜਾ ਉਹ ਆ ਰਿਹਾ। ਉਹ ਤਾਂ ਹੀ ਠੱਲ ਪਊਗੀ ਜੇ ਅੱਜ ਅਸੀਂ ਉਸ ਭਗਵਾਨ ਰਾਮ ਦੇ ਦੱਸੇ ਹੋਏ ਰਸਤੇ ਤੇ ਚੱਲੀਏ। ਜਿਸ ਤਰੀਕੇ ਦੇ ਨਾਲ ਭਗਵਾਨ ਰਾਮ ਨੇ ਅਨਿਆਏ ਦੇ ਖਿਲਾਫ, ਜ਼ਬਰ ਦੇ ਖਿਲਾਫ, ਡਰ ਦੇ ਖਿਲਾਫ ਇੱਕ ਲੜਾਈ ਲੜੀ, ਉਹੋ ਜਿਹੀ ਜਿਹੜੀ ਭਾਵਨਾਵਾਂ ਨੇ ਅੱਜ ਸਾਨੂੰ ਆਪਣੀ ਜ਼ਿੰਦਗੀ 'ਚ ਅਪਣਾਉਣੀਆਂ ਚਾਹੀਦੀਆਂ। ਔਰ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਪਿਛਲੇ ਸਾਲਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਰਿਹਾ, ਇੱਕ ਐਸਾ ਮਾਹੌਲ ਰਿਹਾ ਜਿੱਥੇ ਲੋਕ ਆਪਣੀ ਗੱਲ ਕਹਿ ਨਹੀਂ ਸੀ ਸਕਦੇ, ਲੋਕ ਆਪਣੀ ਮਰਜ਼ੀ ਨਾਲ ਕਾਰੋਬਾਰ ਨਹੀਂ ਸੀ ਕਰ ਸਕਦੇ। ਅੱਜ ਉਹ ਡਰ ਔਰ ਉਹੋ ਜਿਹਾ ਵਾਤਾਵਰਨ ਬਹੁਤ ਠੀਕ ਹੋ ਗਿਆ। ਸੋ ਪਰਮੇਸ਼ਵਰ ਕਿਰਪਾ ਕਰੇ, ਇਹ ਜਿਹੜੇ ਗ੍ਰੰਥ ਨੇ, ਇਹ ਜਿਹੜੀ ਸਾਡੀ ਪ੍ਰਾਚੀਨ ਸੰਸਕ੍ਰਿਤੀ ਆ, ਇਹ ਸਾਨੂੰ ਇੱਕ ਰਾਹ ਦੱਸਦੀ ਆ, ਜ਼ਿੰਦਗੀ ਜੀਣ ਦਾ ਰਸਤਾ ਦੱਸਦੀ ਆ, ਔਰ ਉਹਨਾਂ ਨੂੰ ਅਪਣਾਈਏ। ਇਹ ਰਮਾਇਣ ਤਿਆਗ ਔਰ ਤਪੱਸਿਆ ਦੀ ਮੂਰਤੀ ਔਰ ਤਿਆਗ ਔਰ ਤਪੱਸਿਆ ਦੀ ਪ੍ਰੇਰਨਾ ਦੇਣ ਵਾਲਾ ਗ੍ਰੰਥ ਆ।
ਪੰਜਾਬੀ ਗਾਇਕ ਮਨਕੀਰਤ ਔਲਖ ਵੱਲੋਂ ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪਿੰਡ ਚੱਕ ਪੱਤੀ ਬੱਲੂ ਬਹਾਦਰ ਵਿਖੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਅਗਵਾਈ 'ਚ ਆਰਜੀ ਬੰਦ ਦੇ ਮੁੜ ਨਿਰਮਾਣ ਦੀ ਚੱਲ ਰਹੀ ਕਾਰ ਸੇਵਾ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਮਨਕੀਰਤ ਔਲਖ ਭਾਵੁਕ ਹੋ ਗਏ ਤੇ ਉਹਨਾਂ ਕਿਹਾ ਕਿ ਪਿਛਲੇ ਦਿਨੀ ਉਹਨਾਂ ਦੇ ਪਿਤਾ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ, ਪਰ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਠੀਕ ਹੋਏ ਹਨ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੁੱਤ ਹੀ ਪੰਜਾਬ ਲਈ ਬਹੁਤ ਨੇ, ਠੀਕ ਆ। ਸੋ ਅਸੀਂ ਹੁਣ ਮੈਨੂੰ ਲੱਗਦਾ 20 ਟਰੈਕਟਰ ਪਹਿਲਾਂ ਸੀ, 21 ਹੁਣ ਆ ਗਏ, 41 ਟਰੈਕਟਰ ਆ ਗਏ, ਠੀਕ ਆ। ਤੇ ਮੈਂ ਆਹੀ ਕਹਿਣਾ ਵੀ ਜਿਵੇਂ ਮਨਕੀਰਤ ਔਲਖ ਟੀਮ, ਸਾਡੀ ਟੀਮ, ਸਾਡੇ ਭਰਾ ਸੇਵਾ ਕਰ ਰਹੇ ਨੇ, ਹੋਰ ਵੀ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੇਖ ਰਹੇ ਆ, ਅੱਜ ਪੰਜਾਬ ਨੂੰ ਲੋੜ ਆ, ਪਲੀਜ਼ ਆਪਦੇ ਘਰਾਂ 'ਚ ਨਾ ਬਹੋ, ਪੰਜਾਬ ਲਈ ਆਓ, ਜਿੰਨਾ ਨਾਲ ਖੜਿਆ ਜਾ ਸਕੇ। ਅੱਜ ਦਾ ਇਹ ਟਾਈਮ ਆ, ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ, ਕਿਵੇਂ ਮਰਜ਼ੀ, ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ। ਬਾਕੀ ਬੜੀ ਖੁਸ਼ੀ ਹੋਈ ਕਾਰ ਸੇਵਾ ਵਾਲੇ ਸੰਤ ਆ ਸਾਰੇ, ਤੁਸੀਂ ਕੈਮਰੇ ਇੱਧਰ ਨੂੰ ਕਰ ਦਿਓ, ਆ ਪਤਾ ਲੱਗ ਜੂਗਾ ਕੀ ਆ। ਦੇਖੋ ਬੰਨ, ਠੀਕ ਆ, ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੀਆਂ, ਠੀਕ ਆ। ਜ਼ਮੀਨਾਂ 5-5 ਫੁੱਟ ਰੇਤਾ, 5-5 ਫੁੱਟ ਰੇਤਾ ਆ ਚੁੱਕਿਆ ਹੈ। ਸੋ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ, ਇਹਦੇ ਨਾਲ ਕੀ ਆ, ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ। ਪਹਿਲਾਂ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਸੀ, ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ।
ਕਾਰ ਸੇਵਾ ਵਾਲੇ ਅੱਜ ਅਸੀਂ ਹੁੰਦਲ ਸਾਹਿਬ ਅੱਜ 20 ਟਰੈਕਟਰ ਦੇ ਕੇ ਜਾ ਰਹੇ ਹਾਂ। ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਠੀਕ ਆ, ਸਰਹਾਲੀ ਵਾਲੇ। ਅੱਜ ਆਪਾਂ 21 ਟਰੈਕਟਰ ਦੀ ਸੇਵਾ, ਭਲਵਾਨ ਜੀ, ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ ਹੈ? ਵਜੀਦਪੁਰ। ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਉਹਨਾਂ ਨੂੰ 10 ਟਰੈਕਟਰ ਕਹੇ ਸੀ, ਉਹਨਾਂ ਨੇ ਆਖਿਆ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ। ਸੋ ਇੱਕ ਟਰੈਕਟਰ ਉੱਥੇ ਆ। ਅੱਜ ਜਿਹੜੇ 20 ਟਰੈਕਟਰ ਆ ਵੀਰੇ, ਇਹਨਾਂ 'ਚ 10 ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ, ਸਰਹਾਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ। ਜਿਹੜੇ 10 ਟਰੈਕਟਰ ਨੇ, ਇਹ ਕੀ ਹੋਊਗਾ, ਜਿਹੜੇ ਇਹ ਜਿੰਨਾ ਟਾਈਮ ਪੈਲੀਆਂ 'ਚ ਬਾਬੇ ਯੂਜ਼ ਕਰ ਰਹੇ ਨੇ, ਮਹੀਨਾ, 2 ਮਹੀਨੇ, 6 ਮਹੀਨੇ, ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ, ਜਿੰਨਾ ਟਾਈਮ ਵੀ ਯੂਜ਼ ਹੋਊਗਾ ਓਨਾ ਟਾਈਮ ਬਾਬਿਆਂ ਕੋਲ। ਉਦੋਂ ਬਾਅਦ ਜਿਹੜੇ ਜ਼ਿਆਦਾ ਨੁਕਸਾਨ ਹੋਇਆ ਨਾ, ਜਿਵੇਂ ਆਪਾਂ ਜਿਹੜੇ ਵੀਡੀਓਜ਼ 'ਚ ਆਉਂਦਾ, ਜਿਹੜੇ ਵੀਡੀਓਜ਼ 'ਚ ਆਪਣੇ ਕੋਲ ਆਉਂਦੇ ਆ, ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ?
ਇੱਕ ਤਾਂ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ, ਉਹ ਲੰਗਰ ਲੈ ਕੇ ਜਾਂਦੇ
ਲੰਗਰ ਵਾਲਾ ਟਰੈਕਟਰ ਸੀ। ਜਿਨ੍ਹਾਂ ਜਿਨ੍ਹਾਂ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ, ਜਿਹੜੇ ਨੁਕਸਾਨ ਆ, ਬਾਕੀ 10 ਟਰੈਕਟਰ ਇਹ ਉਹਨਾਂ ਨੂੰ ਉਹ ਅਸੀਂ ਉਹ ਵੈਰੀਫਾਈ ਤੁਸੀਂ ਭੈਣੇ ਭਾਵੇਂ ਮੀਡੀਆ ਕਰ ਦਿਓ ਵੀਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਸਾਨੂੰ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਵੀ ਜਿਹੜਾ ਨੁਕਸਾਨ ਹੋਇਆ, ਆਪਾਂ ਨੂੰ ਮੇਨ ਮੇਨ ਲੈ ਆਓ।
ਨੁਕਸਾਨ ਹੋਇਆ ਲਿਸਟ ਬਣੀ ਹੋਈ ਆ ਸਾਡੇ ਕੋਲ, ਕੁਛ ਅਸੀਂ ਬਣਾਏ।
ਖਾਲਸਾ ਜੀ, ਉਹ ਟਰੈਕਟਰ ਲਿਖ ਲਿਓ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ 10 ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ, 10 ਟਰੈਕਟਰ ਮੰਨ ਲਓ ਸੰਗਤ ਦੇ ਆ, ਠੀਕ ਆ ਜੀ। ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ, ਤੁਸੀਂ ਸਾਧ ਸੰਗਤ ਜੀ ਸੰਤਾਂ ਕੋਲ ਆਓ, ਜਿੰਨੇ ਆਪਦਾ ਜਿਹੜਾ ਵੱਡਾ ਜ਼ਿਮੀਂਦਾਰ ਆ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ, ਜਿਹੜੇ ਨਿੱਕੇ ਜ਼ਿਮੀਂਦਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ। ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ 'ਚ ਆਪਾਂ ਦੇ ਰਹੇ ਹਾਂ ਟਰੈਕਟਰ, ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ, ਭਾਵੇਂ 5 ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ, ਵੀ ਤੁਸੀਂ ਤੇਲ ਦੀ ਸੇਵਾ, ਕਿਉਂ ਸੰਦੀਪ ਸਿੰਘ ਜੀ, ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿਮੀਂਦਾਰ ਦੀ ਆਪ ਕਰਦੇ।
ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਕਪੂਰਥਲਾ ਖੇਤਰ ਦੇ ਸੈਨਿਕ ਸਕੂਲ ਦੇ ਬਾਹਰ ਲੱਗੀ ਭਗਵਾਨ ਵਾਲਮੀਕੀ ਜੀ ਦੀ ਫੋਟੋ ਨਾਲ ਛੇੜਛਾੜ ਤੇ ਬਲੇਡ ਨਾਲ ਫਾੜਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਲੋਕਾਂ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਮੰਗ ਕੀਤੀ ਹੈ ਕਿ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਦੁੱਖ ਦੇ ਨਾਲ ਕਹਿਣੇ ਪੈਂਦਾ, ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਅੱਜ ਸ਼ਰੇਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਡ ਏਦਾਂ ਪੋਸਟਰ ਤੇ ਮਾਰੇ ਹੋਏ, ਜਿਹਦੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ। ਅੱਜ ਬੜੀ ਦੁੱਖ ਦੀ ਘੜੀ ਆ ਇਹ। ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ, ਸ਼ਰੇਆਮ ਹੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ।
ਸਾਨੂੰ ਪੁਲਿਸ ਪ੍ਰਸ਼ਾਸਨ ਨੇ, SHO ਸਾਹਿਬ, ਨਾਹਰ ਸਾਹਿਬ ਨੇ, ਡਿਪਟੀ ਸਾਹਿਬ ਨੇ, ਉਹਨਾਂ ਨੇ ਆਸ਼ਵਾਸਨ ਦਵਾਇਆ ਵਾ। ਹੁਣ ਪਹਿਲੇ ਦੇਖ ਲਓ, ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ। ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਆ, ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ, ਤਿਉਹਾਰ ਚੱਲ ਰਹੇ ਆ ਤੁਹਾਡੇ, ਤੁਸੀਂ ਆਪਣੇ ਮੰਦਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ। 2 ਘੰਟੇ ਤੱਕ FIR ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ। ਇਸ ਕਰਕੇ ਇਹ ਖੋਲ੍ਹਿਆ। ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ, ਸਵੇਰੇ ਹੋਰ ਕੁਝ ਰਣਨੀਤੀ ਇਹਦੀ ਬਣਾਈ ਜਾਏਗੀ।
ਜੇ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਕੀ ਲੱਗਦਾ, ਕੋਈ ਸਿਆਸੀ ਮੁੱਦਾ ਵਾ ਇਹ?
ਦੇਖੋ, ਸਿਆਸਤ ਲੋਕ ਕਰ ਸਕਦੇ ਆ ਕਈ ਜੀ, ਸਿਆਸੀ ਹੋ ਸਕਦਾ ਵਾ। ਪਿਛਲੇ ਦਿਨੀ ਅਸੀਂ ਕਾਨਫਰੰਸ ਇੱਕ ਕੀਤੀ ਸੀਗੀ, ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਨੀ ਨਾ ਹੋਵੇ, ਕੁਝ ਬੰਦੇ ਜਾਣ ਬੁੱਝ ਕੇ ਕਰਦੇ ਹੋਣ। ਇਹ ਹੋ ਸਕਦੀ, ਬਿਲਕੁਲ ਹੋ ਸਕਦੀ, ਇਹਦੀ ਵੀ ਡੂੰਘਾਈ ਤੱਕ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈਗਾ?
ਨਹੀਂ, ਦੇਖੋ, ਸਾਨੂੰ ਹਾਲੇ ਤੱਕ ਤਾਂ ਕਿਸੇ ਦੇ ਸ਼ੱਕ ਨਹੀਂ ਆ, ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਡ ਮਾਰੇ ਆ, ਅਸੀਂ ਵੀ ਉਹਨਾਂ ਦੇ ਮਾਰਾਂਗੇ।
ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜੇ ਜਲਦੀ ਤੁਹਾਨੂੰ ਇਨਸਾਫ ਨਾ ਮਿਲਿਆ ਤਾਂ?
ਦੇਖੋ, ਜੇ ਨਾ ਇਨਸਾਫ ਮਿਲਿਆ, ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਂਗੇ ਮਨਾਉਣ ਨੂੰ। ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ। ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ। ਜੇ ਮੁਜਰਿਮ ਨਾ ਫੜਿਆ ਗਿਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਹੁਣ ਉਹਨਾਂ ਨੇ ਲਈ ਆ, ਇਹ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ।
ਇਹ ਕਿਤੇ ਲੱਗਦਾ ਨਹੀਂ ਕਿ ਜਿਹੜੀ ਕਿ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਰਿਹਾ?
ਨਹੀਂ, ਦੇਖੋ, ਮੈਂ ਉਨੀ ਦੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ। ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵਾ, ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ, ਕਪੂਰਥਲਾ ਹੈਗਾ ਸਾਡਾ ਸਾਂਝਾ ਆਪਣਾ, ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਹਨੂੰ, ਇਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਉਹਨੂੰ। ਜੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।